ਸ਼ਿਵ ਸੈਨਾ ਹਿੰਦ ਵੱਲੋਂ ਲੱਖਾ ਸਿਧਾਣਾ ਦੇ ਖਿਲਾਫ ਖੋਲ੍ਹਿਆ ਮੋਰਚਾ, ਦੇਸ਼ ਧ੍ਰੋਹ ਦਾ ਪਰਚਾ ਦਰਜ ਕਰਨ ਦੀ ਕੀਤੀ ਮੰਗ। ਅੱਜ ਐਸਐਸਪੀ ਦੇ ਰਾਹੀਂ ਭੇਜਿਆ ਡੀਜੀਪੀ ਨੂੰ ਇੱਕ ਮੰਗ ਪੱਤਰ। ਸੋਮਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਦਫ਼ਤਰ ਪਹੁੰਚੇ ਸ਼ਿਵ ਸੈਨਾ ਹਿੰਦ ਦੇ ਆਗੂ ਅਤੇ ਉਹਨਾਂ ਵੱਲੋਂ ਬਠਿੰਡਾ ਦੇ ਐਸਐਸਪੀ ਦੇ ਰਾਹੀਂ ਇੱਕ ਡੀਜੀਪੀ ਨੂੰ ਮੰਗ ਪੱਤਰ ਭੇਜ ਕੇ ਪ੍ਰਵਾਸੀਆਂ ਦੇ ਖਿਲਾਫ ਜੋ ਮਤਾ ਪਾਇਆ ਮੋਹਾਲੀ ਦੇ ਨੇੜੇ ਕੁਝ ਪਿੰਡਾਂ ਦੇ ਵਿੱਚ, ਉਸ ਨੂੰ ਲੈ ਕੇ ਲੱਖਾ ਸਿਧਾਣਾ ਦੇ ਖਿਲਾਫ ਦੇਸ਼ ਧ੍ਰੋਹ ਦਾ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਤੇ ਉਸ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ। ਦੇਖ ਲਓ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਐਸਐਸਪੀ ਦਫ਼ਤਰ ਦੀਆਂ, ਜਿੱਥੇ ਅੱਜ ਸ਼ਿਵ ਸੈਨਾ ਹਿੰਦ ਦੇ ਆਗੂ ਅੱਜ ਬਠਿੰਡਾ ਦੇ ਐਸਐਸਪੀ ਨੂੰ ਇੱਕ ਮੰਗ ਪੱਤਰ ਦੇਣ ਪਹੁੰਚੇ ਹੈ ਅਤੇ ਉਹਨਾਂ ਵੱਲੋਂ ਡੀਜੀਪੀ ਨੂੰ ਇਹ ਮੰਗ ਪੱਤਰ ਭੇਜ ਕੇ ਲੱਖਾ ਸਿਧਾਣਾ ਦੇ ਖਿਲਾਫ ਦੇਸ਼ ਧ੍ਰੋਹ ਦਾ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਤੇ ਉਹਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਹੈ।
ਮੈਂ ਸੁਖਚੈਨ ਸਿੰਘ ਭਾਰਗਵ, ਪੰਜਾਬ ਪ੍ਰਧਾਨ, ਸ਼ਿਵ ਸੈਨਾ ਹਿੰਦ ਪਾਰਟੀ ਤੋਂ। ਅੱਜ ਲੱਖਾ ਸਿਧਾਣਾ ਜੋ ਬਾਰ-ਬਾਰ, ਕਈ ਵਾਰ, ਇੱਕ ਵਾਰ ਨਹੀਂ, ਕਈ ਵਾਰ ਉਹਨੇ ਟਾਰਚਰ ਕੀਤਾ ਕਿ ਪ੍ਰਵਾਸੀ, ਪਹਿਲੀ ਗੱਲ ਤਾਂ ਮੈਂ ਦੱਸਣਾ ਚਾਹੁੰਦਾ, ਪ੍ਰਵਾਸੀ ਸ਼ਬਦ ਹੀ ਗਲਤ ਹੈ, ਕਿਉਂਕਿ ਭਾਰਤ ਵਾਸੀ ਹਮ, ਇੱਕ ਹਿੰਦੁਸਤਾਨੀ ਹੈ, ਕਿਤੇ ਮਰਜ਼ੀ ਕੋਈ ਮਰਜ਼ੀ ਬੰਦਾ ਰਹਿ ਸਕਦਾ ਹੈਗਾ। ਲੇਕਿਨ ਇਹ ਮੋਹਾਲੀ ਦੇ ਨਾਲ ਕੋਈ ਪਿੰਡ ਹੈ, ਦੋ ਤਿੰਨ ਪਿੰਡ ਹੈਗੇ ਜਿੱਥੇ ਉਹਨਾਂ ਨੇ ਰੋਕ ਲਾਇਆ ਹੋਇਆ ਕਿ ਇੱਥੇ ਪ੍ਰਵਾਸੀ ਨਹੀਂ ਰਹਿ ਸਕਦਾ ਔਰ 9 ਵਜੇ ਤੋਂ ਬਾਅਦ ਕੋਈ ਬਾਹਰ ਨਹੀਂ ਨਿਕਲ ਸਕਦਾ। ਇਹ ਤਾਲਿਬਾਨੀ ਸੋਚ ਰੱਖਣ ਵਾਲਾ ਲੱਖਾ ਸਿਧਾਣਾ ਉੱਤੇ ਪਰਚਾ ਹੋਣਾ ਚਾਹੀਦਾ, ਦੇਸ਼ ਧ੍ਰੋਹ ਦਾ ਮੁਕੱਦਮਾ ਹੋਣਾ ਚਾਹੀਦਾ, ਕਿਉਂਕਿ ਹਿੰਦੁਸਤਾਨ ਦਾ ਕੋਈ, जम्मू कश्मीर से लेके कन्याकुमारी तक भारत एक है, एक संविधान, एक देश है, एक देश एक कानून है, इसके ऊपर पर्चा होना चाहिए। और बार बार जो टॉर्चर करता, ਮੈਂ ਇਹਨੂੰ ਦੱਸਣਾ ਚਾਹੁੰਦਾ ਕਿ ਇਹ ਸਾਡਾ ਦੇਸ਼ ਹੈ, किसी का बाप की बपनौती नहीं है, ਸਾਡਾ ਹਿੰਦੁਸਤਾਨ ਹੈ। ਅਸੀਂ ਅੱਜ ਮੰਗ ਪੱਤਰ ਦੇਣੇ ਆਏ ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਕੋਲੋਂ ਕਿ ਇਹਦੇ ਉੱਤੇ ਦੇਸ਼ ਧ੍ਰੋਹ ਦਾ ਮੁਕੱਦਮਾ ਹੋਣਾ ਚਾਹੀਦਾ, ਇਹਨੂੰ ਗ੍ਰਿਫਤਾਰੀ ਹੋਣੀ ਚਾਹੀਦਾ ਔਰ ਬਾਰ-ਬਾਰ ਜੋ ਟੌਰਚਰ ਕਰਤਾ ਇਹ ਬੰਦ ਹੋਣਾ ਚਾਹੀਦਾ, ਕੋਈ ਵੀ ਹੋ।
ਮੇਰਾ ਨਾਮ ਸ਼ਿਵ ਜੋਸ਼ੀ ਹੈ, ਮੈਂ ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਹਾਂ ਜੀ। ਅੱਜ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਜੀਪੀ ਨੂੰ ਇੱਕ ਲੈਟਰ ਦੇ ਰਹੇ ਹਾਂ, ਸਾਰੇ ਮੰਗ ਪੱਤਰ, ਜਿਹਦੇ ਵਿੱਚ ਕਿ ਪ੍ਰਵਾਸੀ ਮਜ਼ਦੂਰਾਂ ਦੇ ਲਈ ਜੋ ਲੱਖਾ ਸਿਧਾਣੇ ਨੇ ਬਦਸਲੂਕੀ ਸ਼ਬਦ ਬੋਲਿਆ ਕਿ ਪਿੰਡਾਂ ਦੇ ਵਿੱਚ, ਮੋਹਾਲੀ ਦੇ ਵਿੱਚ ਦੋ ਤਿੰਨ ਪਿੰਡ ਇਹੋ ਜਿਹੇ ਆ ਜਿਨ੍ਹਾਂ ਵਿੱਚ ਉਹਨਾਂ ਨੇ ਮਤਾ ਪਾਤਾ ਕਿ ਕੋਈ ਵੀ ਪ੍ਰਵਾਸੀ ਮਜ਼ਦੂਰ ਇੱਥੇ ਰਹਿ ਨਹੀਂ ਸਕਦਾ, ਕਿਉਂਕਿ ਉਹ ਦੇਖੋ ਪੰਜਾਬ ਜਿਹੜਾ ਇੱਕ ਹੈਗਾ ਪੂਰੇ ਭਾਰਤ ਦਾ ਇੱਕ ਅੰਗ ਹੈ, ਜਿਹਦੇ ਵਿੱਚ ਉਹਨਾਂ ਦਾ ਹਰੇਕ ਬੰਦੇ ਨੂੰ ਰਹਿਣ ਦਾ ਅਧਿਕਾਰ ਹੈਗਾ। ਜੇ ਉਹਨਾਂ ਨੂੰ ਮਤਾ ਪਾਉਣ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਕੋਈ ਕਿਰਾਏ ਤੇ ਨਾ ਰਹਿਣ ਦੇਵੇ, ਕਿਉਂਕਿ ਉਹ ਰੋਜ਼ਗਾਰ ਕਰਨ ਆਇਆ, ਰੋਜ਼ਗਾਰ ਕਰਨ ਵਾਸਤੇ ਕੋਈ ਵੀ ਕਿਤੇ ਵੀ ਆ ਸਕਦਾ। ਤੇ ਅਸੀਂ ਇਸ ਦੇ ਖਿਲਾਫ, ਲੱਖਾ ਸਿਧਾਣਾ ਦੇ ਖਿਲਾਫ ਸ਼ਿਕਾਇਤ ਦੇ ਕੇ ਉਹਨਾਂ ਨੂੰ, ਯਾਨੀ ਕਿ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ। ਐਸਐਸਪੀ ਸਾਹਿਬ ਨੂੰ, ਡੀਜੀਪੀ ਦੇ ਨਾਂ ਦਾ ਦੇ ਰਹੇ ਹਾਂ ਜੀ। ਉਹਦੇ ਵਿੱਚ ਕਿ ਜੋ ਇਹ ਖਾਲਿਸਤਾਨੀ ਮੂਵਮੈਂਟ ਦਾ ਇੱਕ ਤਰ੍ਹਾਂ ਦਾ ਪ੍ਰੋਗਰਾਮ, ਜਿਵੇਂ ਕਿ ਤਾਲਿਬਾਨ ਦੇ ਵਿੱਚ ਐਲਾਨ ਕਰ ਦਿੰਦੇ ਸੀ ਕਿ ਕੋਈ ਇਹ ਕੰਮ ਨਹੀਂ ਕਰਨਾ ਜੀ, ਉਵੇਂ ਉਵੇਂ ਉਹਨਾਂ ਨੇ ਕੀਤਾ ਕਿ ਇੱਥੇ ਪ੍ਰਵਾਸੀ ਮਜ਼ਦੂਰ ਨਹੀਂ ਰਹਿ ਸਕਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ।
ਪ੍ਰਵਾਸੀਆਂ ਖਿਲਾਫ ਕੁਝ ਮਤੇ ਪਾਏ ਗਏ ਹੈ। ਗੱਲ ਕਰੀਏ ਤਾਂ ਮੋਹਾਲੀ ਦੇ ਕੁਝ ਪਿੰਡਾਂ ਦੇ ਵਿੱਚ ਆਪਣਾ ਮਤੇ ਪਾਏ ਗਏ ਹੈ ਤੇ ਉਹਨਾਂ ਨੂੰ ਬਾਹਰ ਨਿਕਲਣ ਦੀ ਜਿਹੜੀ ਹੈਗੀ ਹੈ ਇਜਾਜ਼ਤ ਵੀ ਆਪਣੀ ਦਿੱਤੀ ਜਾ ਰਹੀ। ਉਸ ਨੂੰ ਲੈ ਕੇ ਅੱਜ ਸ਼ਿਵ ਸੈਨਾ ਹਿੰਦ ਵੱਲੋਂ ਬਠਿੰਡਾ ਦੇ ਐਸਐਸਪੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਕੀ ਸਾਰਾ ਮਾਮਲਾ ਸੀ, ਅਸੀਂ ਇਹਨਾਂ ਦੇ ਨਾਲ ਆਏ ਹੀ ਵੀ ਆਪਾਂ ਗੱਲਬਾਤ ਕਰਾਂਗੇ। ਕੁਝ ਆਗੂ ਸਾਡੇ ਨਾਲ ਹੈਗੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਭਾਰਗਵ, ਸ਼ਿਵ ਸੈਨਾ ਹਿੰਦ ਪੰਜਾਬ ਉਪਾਧਿਅਕਸ਼।
ਸੁਖਚੈਨ ਜੀ, ਅੱਜ ਤੁਸੀਂ ਐਸਐਸਪੀ ਨੂੰ ਮਿਲਣ ਵਾਸਤੇ ਆਏ ਹੋ, ਕੀ ਸਾਰਾ ਮਾਮਲਾ?
ਮਾਮਲਾ ਕੀ ਹੈ, ਸਭ ਨੂੰ ਹੀ ਪਤਾ ਲੱਗ ਗਿਆ ਕਿ ਮੋਹਾਲੀ 'ਚ ਦੋ ਪਿੰਡ, ਕੋਈ ਮੋਹਾਲੀ ਦੇ ਨਾਲ ਲੱਗਦਾ ਦੋ ਪਿੰਡ ਹੈ, ਜੰਡਾਲਾ ਹੋਰ ਇੱਕ ਦੋ ਪਿੰਡ ਹੈ, ਜਿੱਥੇ ਲੱਖਾ ਸਿਧਾਣਾ ਨੇ ਕੀ ਕੀਤਾ ਹੈ, ਉੱਥੇ ਬੈਨ ਕੀਤਾ। ਜਿਹੜੇ ਪ੍ਰਵਾਸੀ, ਪ੍ਰਵਾਸੀ ਸ਼ਬਦ ਮੈਂ ਖੰਡਨ ਕਰਤਾ, ਪ੍ਰਵਾਸੀ ਨਹੀਂ ਹੈ, ਭਾਰਤਵਾਸੀ ਹੈ। ਕੋਈ ਵੀ ਹੋ, ਹਮ ਭਾਰਤਵਾਸੀ ਹੈ, ਕਿਤੇ ਮਰਜ਼ੀ ਕੋਈ ਮਰਜ਼ੀ ਰਹਿ ਸਕਦਾ ਹੈ, ਲੇਕਿਨ ਉਹ ਕਹਿੰਦਾ ਕਿ ਇੱਥੇ ਰਹਿਣ ਦਾ ਕੋਈ ਅਧਿਕਾਰ ਨਹੀਂ ਇਹਨਾਂ ਦਾ। ਔਰ ਇਹ ਵੀ ਇਹਨੇ ਲਾ ਕੇ ਤਾਂ 9 ਵਜੇ ਤੋਂ ਬਾਅਦ ਕੋਈ ਬਾਹਰ ਨਹੀਂ ਜਾ ਸਕਦਾ। ਇਹ ਤਾਂ ਤਾਲਿਬਾਨੀ ਸੋਚ ਹੈ, ਇਹ ਪੰਜਾਬ ਨੂੰ ਕਹੀਂ ਨਾ ਕਹੀਂ ਆਤੰਕਵਾਦ ਫੈਲਾਉਣਾ ਚਾਹੁੰਦਾ ਇਹ, ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਇਹ ਜਿਹੇ ਬੰਦੇ ਨੂੰ ਉੱਤੇ ਅਸੀਂ ਅੱਜ ਮੰਗ ਕੀਤਾ ਐਸਐਸਪੀ ਸਾਹਿਬ ਨੂੰ ਕਿ ਇਹਦੇ ਉੱਤੇ ਪਰਚਾ ਹੋਣਾ ਚਾਹੀਦਾ, ਦੇਸ਼ ਧ੍ਰੋਹ ਦਾ ਮੁਕੱਦਮਾ ਹੋਣਾ ਚਾਹੀਦਾ।
ਕੀ ਲੱਗਦਾ ਹੈ, ਅਕਸਰ ਹੀ ਪ੍ਰਵਾਸੀਆਂ ਦੇ ਮਾਮਲੇ ਨੂੰ ਲੈ ਕੇ ਲੱਖਾ ਸਿਧਾਣਾ ਚਰਚਾ ਦੇ ਵਿੱਚ ਰਹਿੰਦਾ ਹੈ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਤੇ ਹੁਣ ਫਿਰ ਦੁਬਾਰਾ ਆਇਆ ਹੈ। ਕੀ ਤੁਹਾਡੇ ਵੱਲੋਂ ਮੰਗ ਕੀਤੀ ਗਈ ਹੈ ਕਿ ਇਹੋ ਜਿਹੇ ਬੰਦੇ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਇਹਦੀ ਜਿਹੜੀ ਸੋਚ ਹੈ, ਬੜੀ ਗੰਦੀ ਸੋਚ ਹੈ, ਤਾਲਿਬਾਨੀ ਸੋਚ ਹੈ, ਕਿਉਂਕਿ ਉਹ ਆਪਣੇ ਭਾਰਤ ਦੇਸ਼ ਨੂੰ ਕਹੀਂ ਖੰਡਨ ਕਰਨਾ ਚਾਹੁੰਦਾ, ਤੋੜਨਾ ਚਾਹੁੰਦਾ ਪੰਜਾਬ ਨੂੰ। ਕਿ ਕਈ ਵਾਰ ਇਹਦੀ ਬਿਆਨਬਾਜ਼ੀ ਦੇਖਿਆ ਹੈ ਕਿ ਕਿਉਂਕਿ ਜੋ ਵੀ ਆਉਂਦਾ ਹੈਗਾ ਬਾਹਰ, ਸਾਡੇ ਆਪਣੇ ਭਰਾ ਨੇ, ਚਾਹੇ ਯੂਪੀ ਤੋਂ ਹੋ, ਚਾਹੇ ਬਿਹਾਰ ਤੋਂ ਹੋ, ਚਾਹੇ ਕਿਤੇ ਮਰਜ਼ੀ ਹਿੰਦੁਸਤਾਨ ਦਾ ਬੰਦਾ ਹਰ ਕਿਤੇ ਰਹਿ ਸਕਦਾ ਹੈ, ਲੇਕਿਨ ਇਹਦੀ ਜਲਨ ਹੈ ਕਿ ਸਾਡੇ ਜਿਹੜੇ ਆਉਂਦੇ ਹੈਗੇ ਬਾਹਰ, ਆਪਣੇ ਯੂਪੀ ਬਿਹਾਰ ਤੋਂ ਆ ਕੇ ਇੱਥੇ ਕਮਾਈ ਮਜ਼ਦੂਰੀ ਕਰਕੇ ਆਪਣਾ ਘਰ-ਬਾਰ ਬਣਾਉਂਦੇ, ਬਿਜ਼ਨਸ ਕਰਦੇ, ਲੋਕਾਂ ਦੀ ਸੇਵਾ ਕਰਦੇ ਹੈਗੇ। ਇਹਨੇ ਕੋਈ ਠੱਗੀ, ਕੋਈ ਚੋਰੀ, ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਕਿ ਸਾਡੇ, ਕਿਉਂਕਿ ਜਿਹੜੇ ਸਾਡੇ ਭਰਾ ਨੇ, ਮਜ਼ਦੂਰ ਭਰਾ ਨੇ, ਕਦੇ ਗਲਤ ਕੰਮ ਨਹੀਂ ਕੀਤਾ, ਨਾ ਕਰਨਾ ਚਾਹੁੰਦੇ ਹੈਗੇ। ਲੱਖਾ ਸਿਧਾਣਾ ਦਾ ਹਰ ਵਕਤ ਇਹੀ ਮੂਵਮੈਂਟ ਰਹਿੰਦਾ ਕਿ ਆਪਾਂ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕਰਦਾ, ਕਿ ਹਿੰਦੂ ਸਿੱਖਾਂ ਦਾ ਰਾਈਟ ਕਰਾਉਣਾ ਕੋਸ਼ਿਸ਼ ਕਰਦਾ, ਔਰ ਕੁਛ ਨਹੀਂ, ਇਹਦਾ ਕੋਈ ਸੋਚ ਨਹੀਂ ਹੈ ਕਿ ਪੰਜਾਬ ਨੂੰ ਅੱਗੇ ਵਧਾ ਸਕੇ।
ਗੱਲ ਕਰੀਏ ਜੇ ਆਪਾਂ, ਲੱਖਾ ਸਿਧਾਣਾ ਇੱਕ ਪੰਜਾਬ ਦਾ ਵਾਸੀ ਹੈ, ਕੀ ਉਹਦਾ ਹੱਕ ਨਹੀਂ ਹੈ ਕਿ ਆਪਦੇ ਪੰਜਾਬ ਦੇ ਲਈ ਸੋਚੇ ਤੇ ਉਹ ਇਸ ਤਰ੍ਹਾਂ ਦੀ
ਨਹੀਂ, ਸੋਚਣਾ ਤੇ ਇਹ ਬਹੁਤ ਜ਼ਰੂਰੀ ਹੈ। ਜਿਹੜਾ ਅਸਲੀ ਪੰਜਾਬੀ ਹੈ, ਪੰਜਾਬ ਭਾਰਤ ਵਾਸੀ ਹੈ, ਪੰਜਾਬ ਦਾ ਰਹਿਣ ਵਾਲਾ, ਕਦੇ ਪੰਜਾਬ ਦਾ ਖੰਡਨ ਨਹੀਂ ਕਦੇ। ਕਦੇ ਪ੍ਰਵਾਸੀ ਹੈ ਜਿਹੜੇ ਯੂਪੀ ਬਿਹਾਰ ਤੋਂ ਆਉਂਦਾ ਹੈ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਕਿਉਂਕਿ ਇਹ ਹੁਣ ਝੋਨਾ ਲਾਉਣ ਦਾ ਟਾਈਮ ਸੀਗਾ। ਅਗਰ ਬਿਹਾਰ ਤੋਂ ਬੰਦੇ ਨਹੀਂ ਆਉਂਦੇ, ਇੱਥੇ ਕੀ ਹਾਲ ਹੋਣਾ ਸੀਗਾ? ਲੋਕਡਾਊਨ 'ਚ ਮੈਂ ਆਪ ਦੇਖਿਆ, ਸਾਡਾ ਪਿੰਡ ਜੋਗਨਾ, ਮੈਂ ਆਪ ਦੇਖਿਆ ਕਿ ਗੱਡੀਆਂ ਭਰ ਕੇ ਆਉਂਦੇ, ਆਪਣੀ ਸੇਵਾ, ਆਪਣੇ ਭਰਾਵਾਂ ਦੀ ਸੇਵਾ ਕਰਨ ਵਾਸਤੇ ਆਉਂਦੇ, ਜਿਹੜਾ ਉਹਨਾਂ ਨੂੰ ਮਜ਼ਦੂਰੀ, ਕਿਸੇ ਨਾਲ ਧੱਕਾ ਨਹੀਂ ਕਰਦੇ, ਮਜ਼ਦੂਰੀ ਕਰਦੇ, ਝੋਨਾ ਲਾਉਂਦੇ, ਸਾਰੇ ਕੁਝ ਗੱਲਬਾਤ ਹੁੰਦੀ ਹੈ, ਲੇਕਿਨ ਪਿਆਰ ਨਾਲ ਰਹਿੰਦੇ। ਕਦੇ ਵੀ ਇਹੋ ਜਿਹਾ ਕੋਈ ਮੂਵਮੈਂਟ ਨਹੀਂ ਹੈ। ਸਾਡੇ ਜਿਹੜੇ ਆਉਂਦੇ ਕੋਈ ਯੂਪੀ ਬਿਹਾਰ ਤੋਂ, ਕਦੇ ਕੋਈ ਗਲਤ ਕੰਮ ਨਹੀਂ ਕੀਤਾ, ਸੇਵਾ ਕਰਨ ਵਾਸਤੇ ਆਉਂਦੇ, ਜਿਹੜਾ ਉਹਨਾਂ ਨੂੰ ਮਜ਼ਦੂਰੀ ਮਿਲ ਜਾਂਦੀ, ਮਜ਼ਦੂਰੀ ਲੈ ਕੇ ਜਾ ਵੜਦੇ ਹੈਗੇ।
ਇਹ ਅਕਸਰ ਹੀ ਆਪਣਾ ਹੁੰਦਾ ਹੈ ਕਿ ਜ਼ਿਆਦਾਤਰ ਪ੍ਰਵਾਸੀ ਜਿਹੜੇ ਨੇ ਉਹ ਲੜਾਈ ਝਗੜੇ ਕਰਦੇ ਨੇ, ਕੀ ਲੱਗਦਾ ਤੁਹਾਨੂੰ?
ਨਹੀਂ, ਨਹੀਂ, ਕੋਈ ਤੁਸੀਂ ਦੇਖੋ, ਤੁਸੀਂ ਪੱਤਰਕਾਰ ਮਹੋਦय ਹੋ, ਤੁਸੀਂ ਦੱਸ ਦਿਓ ਕਿਹੜੇ ਯੂਪੀ ਬਿਹਾਰ ਤੋਂ ਕਿਤੋਂ ਆ ਕੇ ਇੱਥੇ ਲੜਾਈਆਂ ਕਰਦੇ ਹੈ। ਜਿਹੜੇ ਕਰਾਉਣ ਵਾਲੇ ਇੱਥੋਂ ਦੇ, ਜਿਹੜੇ ਇਹਦੇ ਵਰਗੇ ਸੋਚ ਵਾਲੇ ਮੂਵਮੈਂਟ ਰੱਖਦੇ ਹੈਗੇ, ਦਿਮਾਗ ਰੱਖਦੇ, ਕੀੜਾ ਵੜਿਆ ਹੋਇਆ ਨਾ ਲੱਖੇ ਸਿਧਾਣੇ ਵਰਗੇ, ਇਹਨਾਂ ਦੀ ਸੋਚ ਵਰਗੇ ਉਕਸਾਉਂਦੇ, ਉਹਨਾਂ ਨੂੰ ਸਪੋਰਟ ਕਰਦੇ, ਤੂੰ ਕਰ, ਬਾਅਦ ਚ ਬਦਨਾਮੀ ਕਰਾਉਂਦੇ, ਇਹ ਜਿਹੇ ਲੋਕ ਕਰਾਉਂਦੇ ਹੈਗੇ।
ਹੋਰ ਤਾਂ ਕੋਈ ਕਰ ਨਹੀਂ ਸਕਦਾ। ਕਿਸੇ ਹਿੰਮਤ ਹੈ ਬਾਹਰੋਂ ਆ ਕੇ ਇੱਥੇ ਗੁੰਡਾਗਰਦੀ ਕਰੂਗਾ? ਇਹ ਜਿਹੇ ਜਿਹੜੇ ਸੋਚ ਹੈ ਲੱਖਾ ਸਿਧਾਣਾ ਵਰਗੇ, ਇਹ ਲੋਕ ਗੁੰਡਾਗਰਦੀ ਬਦਮਾਸ਼ੀ ਕਰਾਉਂਦੇ ਹੋਣਗੇ। ਇਹ ਤਾਂ ਮੈਨੂੰ ਪਤਾ ਨਹੀਂ ਕੋਈ ਬੰਦਾ ਬਾਹਰੋਂ ਆ ਕੇ ਇੱਥੇ ਗੁੰਡਾਗਰਦੀ, ਇੱਥੇ ਤਾਂ ਮਜ਼ਦੂਰੀ ਕਰਨੇ ਆਉਂਦੇ ਹੈਗੇ, ਆਪਦਾ ਪੇਟ ਪਾਲਣ, ਆਪਣੇ ਪਰਿਵਾਰ ਦਾ ਪੇਟ ਪਾਲਣ ਕਰਦੇ ਹੈਗੇ।
ਲੱਖੇ ਸਿਧਾਣੇ ਦੇ ਨਾਲ ਉਹਨਾਂ ਦੇ ਵੀ ਆਪਣਾ ਲੱਖਾਂ ਫੈਨ ਨੇ ਜਿਹੜੇ ਆਂਹਦੇ ਨੇ ਵੀ ਜਿਹੜੇ ਹੈਗੇ ਨੇ ਪ੍ਰਵਾਸੀ ਨੇ, ਉਹ ਜ਼ਿਆਦਾਤਰ ਅਕਸਰ ਹੀ ਆਉਂਦਾ ਵੀ ਇਸ ਤਰ੍ਹਾਂ ਦੇ ਵੀ ਇੱਥੇ ਆ ਕੇ ਗੁੰਡਾਗਰਦੀ ਕਰਦੇ ਆ, ਤੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਰਦੇ ਤਾਂ ਪਰਚਾ ਕਰਾਉਣ। ਮੈਂ ਤਾਂ ਕਹਿੰਦਾ ਜਿਹੜਾ ਗਲਤ ਕੰਮ ਕਰਦਾ ਉਹ ਤੇ ਪਰਚਾ ਹੋਣਾ ਚਾਹੀਦਾ, ਪਰਚਾ ਹੋਣਾ ਚਾਹੀਦਾ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਦੱਸ ਦੇ, ਕੋਈ ਯੂਪੀ ਬਿਹਾਰ ਤੋਂ ਆ ਕੇ ਇੱਥੇ ਗੁੰਡਾਗਰਦੀ ਕਰਦਾ ਹੈ। ਅਬ ਹੁਣ ਝੋਨਾ ਲਾਉਣ ਦਾ ਟਾਈਮ ਆਏਗਾ, ਆਪਣਾ ਕਿਸਾਨ ਕਿਸਾਨ ਦਾ ਉਲਟ ਮਦਦ ਕੀਤਾ ਉਹਨੇ, ਆ ਕੇ ਮਜ਼ਦੂਰੀ ਕਰਦੇ, ਧੂਪ ਛਾਂ ਨਹੀਂ ਦੇਖਦੇ, ਪੂਰਾ ਮਜ਼ਦੂਰੀ ਕਰਦੇ। ਅਗਰ ਇਹਦੇ ਅੰਦਰ ਇਤਨੀ ਪਾਵਰ ਹੈ ਤਾਂ ਆ ਕੇ ਸਾਡੇ ਕਿਸਾਨ ਭਰਾਵਾਂ ਦਾ ਝੋਨਾ ਲਵਾ ਦੇ। ਇਹਦੇ ਕੋਲ ਬੰਦੇ ਲੱਖਾਂ ਤੁਸੀਂ ਕੋਲ ਫਾਲੋਅਰਸ ਹੈ, ਇਹ ਆ ਕੇ ਮਜ਼ਦੂਰੀ ਕਰਵਾਏ ਨਾ। ਲੱਖਾ ਸਿਧਾਣਾ ਨੂੰ ਕਹਦੇ ਸਾਡੇ ਕਿਸਾਨ ਭਰਾਵਾਂ ਨੂੰ ਆ ਕੇ ਇਹ ਮਿਹਨਤ ਮਜ਼ਦੂਰੀ ਕਰਾਏ, ਫਿਰ ਝੋਨਾ ਲਵਾਏ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਗਈ?
ਅਸੀਂ ਤਾਂ ਇਹੀ ਮੰਗ ਕਰਦੇ, ਜਿਹੜਾ ਇਹੋ ਜਿਹੇ ਬਿਆਨਬਾਜ਼ੀ ਕਰਦੇ ਹੈ, ਵਿਸ਼ ਬੋਣ ਦੀ ਕੋਸ਼ਿਸ਼ ਕਰਦੇ, ਹਿੰਦੂ ਸਿੱਖ ਭਾਈਚਾਰੇ ਦੀ ਏਕਤਾ ਨੂੰ, ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰਦੇ, ਤਾਂ ਦੇਸ਼ ਧ੍ਰੋਹ ਦਾ ਮੁਕੱਦਮਾ ਹੋਣਾ ਚਾਹੀਦਾ ਇਹਨੂੰ। ਜੇ ਇਹੋ ਜਿਹੇ ਬੰਦੇ ਜੋ ਇਹੋ ਜਿਹੇ ਬਿਆਨਬਾਜ਼ੀ ਕਰਦੇ, ਇਹਨੂੰ ਜੇਲ੍ਹ ਕੇ ਸਲਾਖੋਂ ਕੇ ਅੰਦਰ ਹੋਣਾ ਚਾਹੀਦਾ, ਇਹ ਜੇ ਛੁੱਟਾ ਨਹੀਂ ਹੋਣਾ ਚਾਹੀਦਾ।
ਸਾਡੇ ਨਾਲ ਕੁਝ ਹੋਰ ਵੀ ਆਗੂ ਨੇ। ਸਤਿ ਸ਼੍ਰੀ ਅਕਾਲ ਜੀ।
ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ।
ਕੀ ਮਾਮਲਾ, ਅੱਜ ਐਸਐਸਪੀ ਨੂੰ ਮਿਲਣ ਵਾਸਤੇ ਆਏ ਹੋ ਜਾਂ ਕੀ ਮਾਮਲਾ?
ਅੱਜ ਜੀ ਅਸੀਂ ਐਸਐਸਪੀ ਸਾਹਿਬ ਮੈਡਮ ਨੂੰ ਮਿਲਣ ਆਏ ਹਾਂ, ਜਿਸ ਦੇ ਲਈ ਡੀਜੀਪੀ ਨੂੰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਪੂਰੇ ਪੰਜਾਬ ਦੇ ਵਿੱਚ ਕਈ ਥਾਂ ਤੇ ਲੱਖਾ ਸਿਧਾਣਾ ਦੇ ਬੰਦਿਆਂ ਨੇ, ਪਿੰਡ ਮੋਹਾਲੀ ਦੇ ਨਾਲ ਪਿੰਡ ਹੈਗਾ, ਉੱਥੇ ਕੀ ਕਹਤਾ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਰਹਿਣ ਨਹੀਂ ਦਿੱਤਾ ਜਾਊਗਾ, ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਊਗਾ ਜੀ, ਇੱਕ ਗੰਦ ਪਾਉਂਦੇ ਆ ਜੀ ਇੱਥੇ, ਉਹ ਕਰਦੇ ਆ, ਉਹ ਬੇਹੱਦ ਸ਼ਬਦੀ ਜਿਹੜੀ ਉਹਨਾਂ ਨੇ ਬੋਲੀ ਹੈ ਤੇ ਅਸੀਂ ਉਸ ਦੇ ਖਿਲਾਫ ਅੱਜ ਐਸਐਸਪੀ ਮੈਡਮ ਨੂੰ ਮੰਗ ਪੱਤਰ ਦੇਣ ਆਏ ਸੀ।
ਕੀ ਮੰਗ ਕੀਤੀ ਗਈ ਫਿਰ?
ਉਹਦੇ ਲਈ ਉਹਨੇ ਰਾਜਦਰੋਹ ਦਾ ਪਰਚਾ ਕੱਟਿਆ ਜਾਵੇ। ਉਹ ਇੱਕ ਪੰਜਾਬ ਨੂੰ ਤੋੜਨ ਦੇ ਕੋਸ਼ਿਸ਼ ਦੇ ਵਿੱਚ ਹੈਗਾ। ਉਹ ਪਹਿਲੇ ਦਿਨ ਤੋਂ ਹੀ ਜਿਹੜੇ ਗਰੀਬ ਹਿੰਦੂ ਲੋਕ ਹੈ ਨੇ, ਜਿਹੜੇ ਉੱਥੇ ਮਜ਼ਦੂਰੀ ਕਰਨ ਵਾਸਤੇ ਆਪਦੇ ਦੇਸ਼ ਦੇ ਵਿੱਚੋਂ ਕਿਤੇ ਵੀ ਜਾ ਸਕਦੇ ਨੇ, ਉਹ ਪੰਜਾਬ ਦੇ ਵਿੱਚ ਵੀ ਆਉਂਦੇ ਆ ਤੇ ਉਹ ਕੰਮ ਕਰਦੇ ਹਨ, ਤੇ ਉਹਨਾਂ ਨੂੰ ਭਜਾਉਣ ਦੇ ਬਾਰੇ ਉਹਨਾਂ ਦੇ ਦਬਕੇ ਮਾਰਨ ਦਾ ਮਤਲਬ ਹੀ ਉਸ ਦਾ ਹੈ ਕਿ ਪੰਜਾਬ ਨੂੰ ਤੋੜ ਕੇ ਇੱਕ ਅੱਡ ਸਟੇਟ ਕੀਤੀ ਜਾਵੇ।
ਉਹਨਾਂ ਦਾ ਹੱਕ ਨਹੀਂ ਵੀ ਆਪਦੇ ਜਿਹੜੇ ਸਟੇਟ ਹੈ ਉਹਦੇ ਲਈ ਬੋਲਣਾ, ਉਹਨਾਂ ਦਾ ਹੱਕ ਨਹੀਂ ਹੈਗਾ?
ਹਾਂਜੀ, ਉਹਦਾ ਆਪਦੀ ਸਟੇਟ ਲਈ ਬੋਲੇ। ਜਿੰਨੇ ਲੋਕ ਬਾਹਰ ਜਾ ਰਹੇ ਆ, ਕੈਨੇਡਾ ਜਾ ਰਹੇ ਆ, ਕੈਨੇਡਾ ਜਾ ਰਹੇ, ਉਹਨਾਂ ਨੂੰ ਰੋਕੇ, ਉਹਨਾਂ ਨੂੰ ਕੰਮ ਲਾਵੇ ਇੱਥੇ। ਜੋ ਉਹ ਆਪਦੇ ਬੰਦਿਆਂ ਤੋਂ ਤਾਂ ਕੰਮ ਨਹੀਂ ਕਰਾਉਂਦਾ, ਪ੍ਰਵਾਸੀ ਮਜ਼ਦੂਰਾਂ ਨੂੰ ਲਿਆ ਲਿਆ ਕੇ, ਕਿਹਨੇ ਲਿਆਂਦੇ ਪ੍ਰਵਾਸੀ ਮਜ਼ਦੂਰ ਜ਼ਿਆਦਾ? ਕਿਸ ਨੇ ਲਿਆਂਦੇ? ਇਹਨਾਂ ਲੋਕਾਂ ਨੇ ਲਿਆਂਦੇ ਆ। ਆਪਦੀ ਖੇਤੀ ਵਧਾਉਣ ਵਾਸਤੇ, ਆਪਦੇ ਰੋਜ਼ਗਾਰ ਵਧਾਉਣ ਵਾਸਤੇ ਇਹਨਾਂ ਨੇ ਲਿਆਂਦੇ ਆ। ਤੇ ਉਹ ਗਰੀਬ ਚਲੇ ਕੰਮ ਕਰਨ ਆਉਂਦੇ ਆ ਉਹਨਾਂ ਲਈ। ਹਾਂ, ਐ ਨਹੀਂ ਹੈਗੇ ਕਿ ਕੋਈ ਕਈ ਬੰਦੇ ਨਹੀਂ ਹੈ, ਕਈ ਬੰਦੇ ਹੁੰਦੇ ਵੀ ਹੈ ਖਰਾਬ, ਉਹ ਹਰੇਕ ਸਟੇਟ ਦੇ ਵਿੱਚ ਹੁੰਦੇ ਆ, ਕੋਈ ਜ਼ਰੂਰੀ ਨਹੀਂ ਕਿ ਇਹਨਾਂ ਨਹੀਂ ਇਕੱਲੇ ਇਹੀ ਖਰਾਬ ਕਰਦੇ ਹਨ।
ਬਿਲਕੁਲ ਜੀ, ਇਹ ਸਨ ਸ਼ਿਵ ਸੈਨਾ ਹਿੰਦ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਅੱਜ ਇਹਨਾਂ ਵੱਲੋਂ ਬਠਿੰਡਾ ਐਸਐਸਪੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਇਹਨਾਂ ਵੱਲੋਂ ਡੀਜੀਪੀ ਨੂੰ ਇਹ ਮੰਗ ਪੱਤਰ ਭੇਜਿਆ ਗਿਆ। ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਲੱਖੇ ਸਿਧਾਣੇ ਵੱਲੋਂ ਜੋ ਵੀ ਇਸ ਤਰ੍ਹਾਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਇਹਨਾਂ ਵੱਲੋਂ ਉਸ ਤੇ ਦੇਸ਼ ਧ੍ਰੋਹ ਦਾ ਮਾਮਲਾ ਦਰਜ ਕਰਨ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਤੇ ਨਾਲ ਉਸ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਹੈ। Khabar Punjab Di ਲਈ ਬਠਿੰਡਾ ਤੋਂ ਜਸਕਰਮੀਤ ਦੀ ਰਿਪੋਰਟ।